ਪਾਰਟੀਆਂ ਆਪਸ ਵਿੱਚ ਮਾਤ ਪੁੱਤਰ ਚਲਾਏ ਹਨ ਲੜੀਆਂ ਨੇ ਜਿੱਥੇ ਮਨਵਾਲ ਆਏ ਆ ਦੇਖਿਆ ਅੱਜ ਜਿਹੜੇ ਫਸਟ ਇੰਪ੍ਰੈਸ਼ਨ ਮਿਲਈ ਹੈ ਕੋ ਚਾਰ ਪੰਜ ਬੰਦੇ ਦਸ ਬੰਦੇ ਇੱਕ ਬੰਦੇ ਦੋ ਜਾਂ ਤਿੰਨ ਸੀ ਆ ਹਸਪੀਟਲ ਦੇ ਅੱਗੇ ਪਤਾ ਨਹੀਂ ਧਿਆਨ ਲੈ ਕੇ ਜੋ ਵੀ ਬੰਦੀ ਕਰ ਰਹੀ ਹੈ ਜੀ ਉਹ ਕੋਈ ਨਾ ਬਜਾ ਪੱਤਾ ਦਰਜ ਕਰਕੇ کافی دن سکٹن سٹا لگا جب باہر آپ سٹ لگی ہوئی ਕੀ ਕਰਦੇ ਗੁਰਾਂ ਦੇ ਵਿਦਿਨ 5 ਤੋਂ 10 ਕੋਲ ਤੋਂ ਫਾਇਰ ਕਰ ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਦੋ ਪਾਰਟੀਆਂ ਆਪਸ ਵਿੱਚ ਰਾਤ ਦੂਤਰ ਚਲਾਏ ਇਹਨਾਂ ਨੇ ਲੜੀਆਂ ਨੇ ਇੱਥੇ ਮਨਵਾਲ ਆਏ ਆ ਦੇਖਿਆ ਆ ਕੇ ਖੂਨ ਕਾਫੀ ਡੁੱਲਾ ਪਿਆ ਸੀਗਾ ਮੋਕੇ ਤੋਂ ਹਸਪਤਾਲ ਲੈ ਗਏ ਆ ਮੁੰਡਾ ਪੰਕੂ ਨੂੰ ਲੋਬੀ ਸੱਟ ਵਗੈਰਾ ਲੱਗੀ ਹੈ ਜਾਂਚ ਜਾਰੀ ਹੈ ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦੇ ਦਾਂਗੇ ਸਰ ਕਿੰਨੇ ਰੋਪੀ ਸੀ ਪ੍ਰੋਫੈਸਰ ਅਜੇ ਜਿਹੜੇ ਫਰਸਟ ਇਨਫੋਰਮੇਸ਼ਨ ਮਿਲੀ ਹੈ ਕੋ ਚਾਰ ਜਾਂ ਪੰਜ ਬੰਦੇ ਦੱਸਦੇ ਨੇ ਇੱਕ ਬੰਦੇ ਇੱਕ ਬੰਦੇ ਦੋ ਜਾਂ ਤਿੰਨ ਸੀਗੇ ਉਹ ਕਲੀਅਰ ਕਰ ਰਹੇ ਆ ਵੈਰੀਫਾਈ ਕਰਕੇ ਦੱਸ ਦਾਂ ਸਰ ਕੀ ਸਿਚੁਏਸ਼ਨ ਹੈ ਇਸ ਵਿੱਚ ਸਿਚੁਏਸ਼ਨ ਨੂੰ ਪਤਾ ਕਰ ਰਹੇ ਆ ਜੇ ਮੌਕੇ ਤੇ ਆਏ ਆ ਹਸਪਤਾਲ ਜਾ ਕੇ ਪਤਾ ਲੈਂਦੇ ਆ ਬਿਆਨ ਲੈ ਕੇ ਜੋ ਵੀ ਬਣਦੀ ਕਾਰਵਾਈ ਅਗਲੀ ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਰਜ ਕਰਕੇ ਤੇ ਦੋਸਿਆਂ ਨੂੰ ਅਰੈਸਟ ਕਰ ਲੈਣਗੇ ਅਤਤ ਕੀ ਮਾਮਲਾ ਹੈਗਾ ਜੀ ਇਹ ਇੱਕ ਪੇਸ਼ੈਂਟ ਆਇਆ ਜੀਗਾ ਪੰਕਜ ਨਾਮ ਦਾ ਨਾ ਤੇ کافی ਬੰਦੇ ਸੀਗੇ ਉਹਨਾਂ ਦੇ ਨਾਲ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਟੈਂਡੈਂਟ ਦੱਸ ਰਹੇ ਸੀਗੇ ਕਿ ਲੜਾਈ ਚ ਵੜੇ ਦਾ ਕੇਸ ਹੈਗਾ ਤੇ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਹੋਈ ਸੀਗਾ ਫਿਰ ਤੇ ਲੱਤਾਂ ਦੇ ਬਾਹਾਂ ਦੇ ਲਗਭਗ ਹਰ ਅੰਗ ਤੇ ਸੱਟ ਲੱਗੀ ਹੋਈ ਸੀਗੀ ਤੇ ਕਾਫੀ ਗੰਭੀਰ ਹਾਲਤ ਵਿੱਚ ਸੀਗਾ ਔਰ ਉਹਦਾ ਟਰੀਟਮੈਂਟ ਕਰਦੇ ਦੌਰਾਨ ਵਿਥਿਨ 510 ਮਿੰਟ ਟੂ ਐਕਸਪਾਇਰ ਕਰ। ਕੀ ਤੁਹਾਨੂੰ ਕੀ ਲੱਗਦਾ ਜੀ ਕਿਸਾ ਹੋਵੇਗਾ? ਫਿਲਹਾਲ ਤੇ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਲੱਗੀਆਂ ਆ। ਤੇ ਬਾਕੀ ਉਹਦਾ ਪੋਸਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਕਿ ਇਸ ਕਾਰਨ ਲੱਗ। ਕੋਈ ਵੈਪਨਮਾਰਕਾ ਕੋਈ ਜੋਖਿਤਾ ਹੋਵੇਗਾ। ਫਿਲਹਾਲ ਨਹੀਂ ਸਪੋਜ਼।